ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ। ਇੱਕ ਸੂਇਆ ਸਵਾਇਆ ਨਗ ਆ, ਦੋ ਤੋਕੜ ਵਹਿੜਾਂ ਨੇ ਵੱਡੀਆਂ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ ਕਿ ਤਸੱਲੀ ਪਰਖ ਤੁਸੀਂ ਕਰਨੀ ਹੈ।
ਇੱਕ ਤੋਕੜਾ, ਦੋ ਤਾਜ਼ੀਆਂ।
ਦੋ ਤਾਜ਼ੀਆਂ ਜੀ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਹੂੰ ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ ਬਾਈ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਤਿਰਾਸੀ ਪੰਤਾਲੀ ਇੱਕ ਸੌ ਇੱਕ ਬਾਈ।
ਠੀਕ ਆ, ਵੱਡੀ ਵਹਿੜ ਤੋਂ ਵੀਰੇ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਬਾਈ ਸੂਆ ਸਭ ਦੀ ਆਪੋ ਆਪਣੀ ਸਮਝ ਹੈ, ਜਮਾ ਤੋਕੜਾ।
ਹੂੰ ਠੀਕ ਆ, ਪਿਓਰ ਤੋਕੜ ਆ।
ਹਾਂ, ਉਹ ਤੋਕੜਾ ਆ।
ਠੀਕ ਆ ਜੀ। ਦੁੱਧ ਕਿੰਨਾ ਬਾਈ ਇਹਦੇ ਥੱਲੇ? ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਆਪਾਂ ਪੰਜ ਕਿਲੋ ਲਿਆਂਦਾ ਸੀ ਚੋ ਕੇ, ਦੁੱਧ ਹੁਣ ਤਾਂ ਤਿੰਨ ਕਿਲੋ ਹੀ ਹੋਊ ਇਹਦੇ ਹੇਠਾਂ ਬਾਈ ਆ।
ਹੂੰ
ਹੀਟ ਚ ਆ ਵੇੜ ਜਾ।
ਤਿੰਨ ਮੰਨ ਕੇ ਹੀਟ ਚ ਆ।
ਹਾਂ ਬਾਈ,
ਤੇ ਇਹ ਵੀਰੇ ਥਣਾਂ ਦੀ ਓਕੇ ਆ ਜੀ?
ਇਹ ਬਾਈ ਨਾੜ ਗੰਢ ਕੋਈ ਨਹੀਂ ਹੈਗੀ, ਥਣ ਤਾਂ ਨਹੀਂ ਚੱਲਦੇ ਇਹਦੇ ਬਾਈ।
ਥਣ ਤਿੰਨ ਨਹੀਂ ਚੱਲਦੇ ਆ।
ਹਾਂ, ਜਮਾ ਹੀ ਤੈਲਾ ਬਾਈ।
ਇੱਕ ਤੁਹਾਨੂੰ ਜਮਾ ਹੀ ਤਿਲ ਆ, ਖਸਮੀ ਆ। ਠੀਕ ਆ,
ਬੈੜ ਬਹੁਤ ਜ਼ਿਆਦੇ ਚੰਗੇ ਸੀਵਨ ਦੀ ਆ, ਅਗਲੇ ਨੇ ਦੱਸ ਕੇ ਭੇਜੇ, ਆਪਣਾ ਯਾਦ ਭੁੱਲ ਗਿਆ।
ਜਹਾਜ਼ ਜਿੱਡੀ ਆ। ਹੂੰ ਆਹ ਔਰਲੇ ਥਣ ਚੋਂ ਤਿਲ ਆ ਹੈ।
ਹਾਂ, ਫਾਰਮ ਚੋਂ ਲਈ ਵੀ ਆਪਣੀ ਬਾਈ। ਹਾਂ ਬਾਈ,
ਠੀਕ ਆ, ਗੰਢ ਮਰੋੜੀ ਕੋਈ ਨੀ ਗੀ।
ਕੋਈ ਨਹੀਂ ਬਾਈ,
ਠੀਕ ਆ, ਬਾਕੀ ਵੀਰੇ ਕੱਦ ਵੱਡ ਦੀ ਚੰਗੀ ਆ, ਤਿੰਨ ਕਿਲੋ ਹੀ ਦੁੱਧ ਆ। ਇਸ ਵਕਤ ਹੀਟ ਚ ਆ, ਟੀਕਾ ਤਾਂ ਨੀ ਲਵਾਇਆ ਬਾਈ?
ਨਹੀਂ ਬਾਈ ਕੋਈ ਨਹੀਂ ਲਵਾਇਆ ਜਾ
ਜਾਇਜ਼ ਜੀ ਡਿਮਾਂਡ ਦਾ ਛੋਟਾ ਜਿਹਾ ਭਾ।
ਇਹਦਾ ਬਾਈ ਜੀ। ਆਏ ਆ ਕਿਉਂਕਿ ਬੈੜ ਦਾ ਦੁੱਧ ਵੀ ਤਾਂ ਘੱਟ ਆ।
ਹੂੰ ਹੂੰ
ਇਹ ਆਪਣੇ ਮੁੰਡੇ ਲਿਆਜੀ ਤੋਂ ਹੀ ਆਈ ਵੀ ਆ ਚੱਕਿਓ।
ਹੂੰ
ਇਹ ਨਾ ਬੈੜ ਬਾਈ ਉਹਨਾਂ ਨੇ ਕਿੱਟ ਤੇ ਚੈੱਕ ਕੀਤੀ ਸੀਗੀ ਆ,
ਹੂੰ ਹੂੰ
ਉਹਨਾਂ ਦੇ ਭਾਲਾ ਬੈੜ ਗੱਭਣਾ, ਬੈੜ ਨਿਕਲ ਗਈ ਖਾਲੀ।
ਹੂੰ
ਉਹਨਾਂ ਨੇ ਦੁੱਧੋਂ ਘਟਾਤੀ, ਹੁਣ ਤਾਈਓ ਦੁੱਧ ਇਹਦਾ ਇੰਨਾ ਹੈਗਾ।
ਹੂੰ
ਠੀਕ ਆ, ਬੈੜ ਦੱਬਾ ਮਾਰ ਗਈ ਉਹਨਾਂ ਕੋਲ।
ਹੂੰ
ਇਸ ਵਕਤ ਬੈੜ ਅੰਦਰੋਂ ਬਿਲਕੁਲ ਸਾਫ਼ ਆ।
ਹੂੰ
ਜੇ ਅੰਦਰੋਂ ਕੋਈ ਬੰਦਾ ਕਹੇ ਬੈੜ ਚ ਨੁਕਸ ਆ, ਬੈੜ ਵੀ ਮੁਫਤ ਦੇ ਦਾਂਗੇ, ਦਸ ਹਜ਼ਾਰ ਰੁਪਇਆ ਇਨਾਮ ਵੀ ਦੇ ਦਾਂਗੇ।
ਹੂੰ ਹੂੰ ਅੱਛਾ, ਠੀਕ ਆ।
ਇੰਨੀ ਗਾਰੰਟੀ ਆਪਣੀ, ਕੋਈ ਨਾੜ ਨਹੀਂ ਗੰਢ ਨਹੀਂ ਚੌਥੇ ਥਾਂ ਚ।
ਮੁੱਲ?
ਮੁੱਲ ਇਹਦਾ ਬਾਈ ਆ ਕਿਹੜੇ ਹਿਸਾਬ ਨਾਲ ਦੀ ਜਾਤ ਆ, ਕਿੰਨਾ ਮਰਜੀ ਮੰਗ ਲਾ।
ਹੂੰ ਹੂੰ
ਇਹ ਆਪਾਂ ਸਾਢੇ ਦਸ ਹਜ਼ਾਰ ਚ ਦੋ ਸੌ ਕਿਲੋਮੀਟਰ ਤਾਈਂ ਪਹੁੰਚ ਕਰਨੀ, ਸਾਢੇ ਦਸ ਚ।
ਸਾਢੇ ਦਸ ਹਜ਼ਾਰ। ਇਹੋ ਜਿਹੀ ਵੱਛੀ ਨਹੀਂ ਦਿੰਦਾ ਕੋਈ।
ਜਾਤ ਬਹੁਤ ਜ਼ਿਆਦੇ ਆ, ਕਿਉਂਕਿ ਪੂਰੀ ਚੰਗੀ ਕੁਆ ਬਹੁਤ ਜ਼ਿਆਦਾ ਚੰਗੇ ਟੀਕੇ ਦੀ ਆ ਇਹ।
ਹੂੰ ਹੂੰ ਕੱਦ ਵੱਡ ਦੀ ਬਹੁਤ ਚੰਗੀ ਆ।
ਕੱਤ ਬਹੁਤ ਜਾਂ ਬਾਈ ਦੋਨਾਂ ਚੀਜ਼ਾਂ ਦੀ ਆਪਾਂ ਫੁੱਲ ਗਾਰੰਟੀ ਦਿੱਤੀ।
ਹੂੰ
ਅੰਦਰੋਂ ਬੈਠ ਚ ਕੋਈ ਵੀ ਨੁਕਸ ਮਾੜਾ ਜਿਹਾ ਵੀ ਹੋਵੇ, ਆਪਾਂ ਦਸ ਹਜ਼ਾਰ ਰੁਪਇਆ ਇਨਾਮ ਦੇ ਦਿਆਂਗੇ ਨਾਲ।
ਹੂੰ ਠੀਕ ਆ, ਠੀਕ ਆ।
ਚੈੱਕ ਹੋ ਕੇ ਆਈ ਵੀ ਆ। ਇਹ ਤਾਂ ਆਪਾਂ ਵੈਸੇ ਹੀ ਪਾ ਦੀ, ਜੇ ਬੈਗੀ ਠੀਕ ਆ, ਨਹੀਂ ਗੱਭਣ ਕਰਕੇ ਵੇਚਾਂਗੇ ਆਪਾਂ ਇਹ।
ਹੂੰ ਠੀਕ ਆ।
ਹਾਂ ਬਾਈ,
ਤੇ ਦੋ ਨੰਬਰ ਵੀਰੇ।
ਇਹ ਬਾਈ ਤਾਜੀ ਆ ਬੈੜ।
ਠੀਕ ਆ, ਕਦੋਂ ਸੂਈ ਆ ਜੀ ਇਹ?
ਇਹ ਜਾਂ ਵੀਹ ਕੁ ਦਿਨ ਪਹਿਲਾਂ ਸੂਪੀ ਆ ਬੱਸੀ, ਬੱਚਾ ਉਹ ਸੀ ਇਹਦੇ ਪਿੱਛੇ ਬੱਸੀ।
ਬੱਚਾ ਕਿਹਦਾ ਜੀ? ਠੀਕ ਆ, ਸਮੇਂ ਤੋਂ ਪਹਿਲਾਂ ਸੂਪੀ।
ਹਾਂ, ਸਮੇਂ ਤੋਂ ਪਹਿਲਾਂ ਸੂਪੀ ਆ।
ਠੀਕ ਆ, ਤੇ ਹੁਣ ਚਵਾਈ ਦੀ ਕਿਵੇਂ ਆ ਫਿਰ?
ਚਵਾਈ ਦੀ ਹੁਣ ਹੈਗਾ ਚੌਦਾਂ ਕਿਲੋ ਦੁੱਧ ਇਹਦੇ ਹੇਠਾਂ ਬਾਈ।
ਜੋਖ ਦਾਂਗੇ?
ਹਾਂ, ਅੱਜ ਹੀ ਆਈ ਆ ਹਜੇ।
ਤਾਜੀ ਆਈ ਆ।
ਬਾਰਾਂ ਲੀਟਰ ਜਮਾ ਨੈਟ ਚੋਖ ਦਿਆਂਗੇ।
ਬੱਚਾ ਕੀ ਆ?
ਬੱਸੀ ਬਾਈ।
ਵੱਛੀ ਆ।
ਬੱਚਾ ਬਹੁਤ ਚੰਗਾ ਸੀ ਭੈਣ ਚੋ, ਨਿੱਕਾ ਦੇ ਤਾਈਓ ਨਿੱਕਾ ਬੱਚਾ।
ਹੂੰ, ਨਿੱਕਾ ਰਹਿ ਗਿਆ ਤਾਂ ਹੀ ਛੋਟਾ ਰਹਿ ਗਿਆ ਹੈ।
ਹਾਂ ਬਾਈ,
ਸਮੇਂ ਤੋਂ ਪਹਿਲਾਂ ਸੂਪੀ, ਹਜੇ ਗਰੋਥ ਮਗਰਲੀ ਇਹਨੇ ਕੀਤੀ ਨਹੀਂ।
ਕੀਤੀ ਨਹੀਂ ਬਾਈ।
ਠੀਕ ਆ, ਬਾਰਾਂ ਕਿਲੋ ਦੁੱਧ ਜੋਖ ਕੇ ਲੈ ਜੇ।
ਇਹ ਤਾਂ ਇਹ ਤਾਂ ਮਸਾਂ ਹੀ ਬੱਚਾ ਬਚਾਇਆ ਆਪਾਂ।
ਹੂੰ,
ਆ ਸੁਬਾਹ ਹੀ ਆਈਆਂ ਬਾਈ ਆਪਣੇ ਕੋਲ ਜੋੜੇ।
ਠੀਕ ਆ। ਤੇ ਇਹਦਾ ਭਾਅ ਕਿੱਡਾ ਕਾ?
ਇਹਦੀ ਮੂਹਰਲੀ ਗਾੜੀ 'ਚ ਬਾਈ ਦੁੱਧ ਘੱਟ ਆ
ਹੂੰ, ਕਿੰਨਾ ਕੁ?
ਜਾਂ ਕਾਫੀ ਘੱਟ ਆ, ਮੰਨ ਕੇ ਚੱਲ ਨਿਕਲਣਗੇ ਦੋਨੇ ਇੱਕੋ ਜਿਹੇ।
ਅੱਛਾ।
ਆਏ ਨਾ ਉਹ ਵੀ ਇੱਕ ਥਾਂ ਵੱਧ ਘੱਟ ਹੋ।
ਹਾਂ।
ਮੂਹਰਲੀ ਗਾੜੀ ਨਾਲ ਮੂਹਰਲੀ ਗਾੜੀ ਚੋ ਲਵੇ, ਇੱਕੋ ਜਿਹੇ ਥਣ ਹੋਣਗੇ।
ਹੂੰ ਹੂੰ, ਠੀਕ ਆ,
ਉਹ ਦੁੱਧ ਘੱਟ ਆਪਾਂ ਤਾਂ ਦੱਸਤਾ, ਕਿਉਂਕਿ ਬਾਅਦ ਚ ਆ ਕੇ ਅਗਲਾ ਕਹੇ ਕੋਈ ਫਾਇਦਾ ਨਹੀਂ ਹੁੰਦਾ।
ਇਹ ਤਾਂ ਗੱਲ ਹੈਗੀ।
ਦੁੱਧ ਚੌਦਾਂ ਕਿਲੋ ਬਾਰਾਂ ਕਿਲੋ ਨੈਟ ਚਵਾ ਦਿਆਂਗੇ।
ਠੀਕ ਆ।
ਪਿਛਲੇ ਥਣ ਥਣ ਚ ਆ ਇੱਕੋ ਜਿਹੇ ਨਿਕਲਣਗੇ, ਇੱਕ ਤੌਂਕਾ ਵੀ ਨਾ ਘਟੂ ਵਧੂ।
ਹੂੰ, ਠੀਕ ਆ।
ਹਾਂ ਬਾਈ, ਉਹੋ ਜਿਹਾ ਹੀ ਆਪਾਂ ਇਹਦਾ ਭਾਅ ਕਰਨਾ।
ਠੀਕ ਆ। ਕਿੰਨਾ ਜੀ?
ਇਹ ਬੈਡ ਦੇ ਦਿਆਂਗੇ ਬਾਈ ਆਪਾਂ ਤੇਤੀ ਹਜ਼ਾਰ ਚ ਦੋ ਸੌ ਕਿਲੋਮੀਟਰ ਦੀ ਪਹੁੰਚ।
ਤੇਤੀ ਹਜ਼ਾਰ ਚ।
ਹਾਂ, ਰੇਟ ਫਿਕਸ ਹੋਣਗੇ, ਆਪਾਂ ਵੀਡੀਓ ਦੇ ਵਿੱਚ ਵੀ ਕਹਤਾ।
ਹੂੰ, ਠੀਕ ਆ।
ਠੀਕ ਆ, ਸਿੱਧੀ ਜੀ ਗੱਲ ਆ ਬਾਈ। ਹੂੰ
ਤੇ ਨਗ ਨੰਬਰ ਆ ਗਿਆ ਤਿੰਨ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਈ ਵੀ ਬੱਸੀ
ਹੂੰ
ਆਪਾਂ ਦੂਜੇ ਮੰਨਦੇ, ਅਗਲੇ ਦਾ ਪਲੂਨ ਹੀ ਆਖਿਆ ਆਪਾਂ ਨੂੰ, ਬਾਕੀ ਆਪੋ ਆਪਣੀ ਸਮਝ ਆ।
ਹੂੰ,
ਬੱਸਾ ਇਹਦੇ ਪਿੱਛੇ ਆ।
ਆ ਬੱਚਾ ਬੱਚਾ। ਠੀਕ ਆ,
ਹੂੰ ਜਾਤ ਬਹੁਤ ਆ ਬੈਠਦੀ ਜਾਵੇ।
ਠੀਕ ਆ ਜੀ। ਕੁਆਲਿਟੀ ਤੁਸੀਂ ਦੇ ਚੈੱਕ ਕਰ ਸਕਦੇ ਹੋ। ਤੇ ਕਿੰਨਾ ਨੈਟ ਇਹਦੇ ਥੱਲੇ ਹੈਗਾ?
ਇਹ ਵੀ ਅੱਜ ਸੁਬਾਹ ਹੀ ਆਈ ਆ ਬਾਈ।
ਹੂੰ
ਚੌਦਾਂ ਕਿਲੋ ਚੋ ਕੇ ਇਹ ਲਿਆਂਦੀ ਵੀ ਆ ਨੈਟ ਜਮਾ, ਬਾਰਾਂ ਕਿਲੋ ਦੁੱਧ ਇਹਦੇ ਹੇਠਾਂ ਵੀ ਚਵਾ ਦਿਆਂਗੇ।
ਹੂੰ, ਠੀਕ ਆ।
ਹਾਂ, ਚਮਕ ਚਮਕ ਬਹੁਤ ਆ ਵੱਛੀ ਦੇ ਆ।
ਠੀਕ ਆ। ਚਮਕ ਦਮਕ ਚੰਗੀ ਆ ਹਨਾ, ਸੰਭੀ ਪਲੀ ਆ।
ਹਾਂ, ਫੁੱਲ ਸਾਂਭੀ ਵੀ ਵੱਛੀ ਆ, ਜਮਾ ਓਕੇ ਬਾਈ।
ਹੂੰ, ਥਣਾ ਥੁਣਾ ਦੀ ਓਕੇ ਜਮਾ। ਠੀਕ ਆ। ਬਾਕੀ ਫਿਟਨੈਸ ਵਾਲਾ ਹਵਾਨਾ। ਇਹਦਾ ਭਾਅ ਕਿੱਡਾ ਕਾ?
ਇਹ ਵੀ ਆਪਾਂ ਦੇ ਜਾਂਗੇ ਮੁਫਤ ਦੇ ਭਾਅ ਹੀ ਆ।
ਕਿੰਨਾ ਜੀ?
ਇਹ ਜਾਂ ਜੇ ਭਾ ਹੁਣ, ਕਿਉਂਕਿ ਬੈੜ ਨੇ ਦਿਨੋਂ ਦਿਨ ਦੁੱਧ ਵਧੂਗੀ।
ਹੂੰ ਹੂੰ
ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਦੁੱਧ ਚਵਾਇਆ ਵੇ ਇਹਦਾ।
ਹੂੰ,
ਇਹਦਾ ਆਪਾਂ ਦਵਾਂਗੇ ਆਪਾਂ ਇਹ ਪੰਤਾਲੀ ਹਜ਼ਾਰ ਚ, ਦੋ ਸੌ ਕਿਲੋਮੀਟਰ ਤਾਈਂ ਪਹੁੰਚ।
ਇਹ ਪਹੁੰਚ ਫਰੀ ਆ।
ਹਾਂ, ਰੇਟ ਸਾਰੇ ਮਾਲ ਦੇ ਫਿਕਸ ਹੋਣਗੇ, ਸਿੱਧੀ ਜੀ ਗੱਲ ਆ ਬਈ ਆਪਣੀ।
ਹੂੰ, ਠੀਕ।
ਕੋਈ ਆਵੇ ਅਗਲਾ ਭੈਣ ਭਾਈ ਸ਼ਾਮ ਨੂੰ ਚੋ ਲਵੇ, ਕੱਲ ਨੂੰ ਸਵੇਰ ਟਾਈਮ ਤੋਂ ਟਾਈਮ ਤੋਂ ਟਾਈਮ ਚੋ ਕੇ ਲੈ ਕੇ ਜਾਵੇ।
ਹੂੰ ਹੂੰ,
ਕੋਈ ਇਹ ਨਾ ਹੋਊਗਾ ਵੀ ਚਵਾਈ ਚ ਹੋਊਗਾ ਆਪਣੇ ਕੋਲ, ਜਮਾ ਟਾਈਮ ਤੋਂ ਟਾਈਮ ਵੇਖ ਕੇ ਚੋ ਕੇ ਲੈ ਕੇ ਜਾਵੇ।
ਹੂੰ, ਠੀਕ ਆ। ਠੀਕ ਆ। ਤੇ ਬਾਕੀ ਕੋਈ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਠੀਕ ਆ ਗੱਲ ਬਾਈ।
ਧੰਨਵਾਦ।